ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ, ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, landmark immigration consultants limited. ਸੋ ਬਹੁਤ ਹੀ ਵੱਡੀ ਕੰਪਨੀ ਹੈ, ਇੰਡੀਆ ਦੇ ਵਿੱਚ ਇੱਕਮਾਤਰ ਕੰਪਨੀ ਹੈ ਜਿਹੜੀ ਪਬਲਿਕ ਲਿਮਟਿਡ ਕੰਪਨੀ ਹੈ, ਸਟਾਕ ਐਕਸਚੇਂਜ ਲਿਸਟਡ ਹੈ ਔਰ immigration ਨਾਲ ਸੰਬੰਧਿਤ ਹੈ। ਸੋ ਇਹ ਇੱਕ ਵੱਡਾ ਜਿਹੜਾ ਫਾਇਦਾ ਹੈ ਔਰ ਜਸਮੀਤ ਜੀ ਨੇ 1 ਕਰੋੜ ਤੋਂ ਜ਼ਿਆਦਾ ਦੀ ਸਕਾਲਰਸ਼ਿਪ ਪਿਛਲੇ ਮਹੀਨੇ ਦੇ ਵਿੱਚ, ਅਪ੍ਰੈਲ ਮਹੀਨੇ ਦੇ ਵਿੱਚ ਸਾਡੇ ਵਿਦਿਆਰਥੀਆਂ ਨੂੰ ਦਿੱਤੀ ਹੈ ਜਿਨ੍ਹਾਂ ਨੇ ਕੈਨੇਡਾ ਜਾਣਾ ਹੈ। ਹੁਣ ਸਵਾਲ ਇਹ ਹੈ ਕਿ ਸਾਡੇ ਵਿਦਿਆਰਥੀ ਹੁਣ ਕੈਨੇਡਾ ਦੇ ਵਿੱਚ ਕਿਹੜੇ ਪ੍ਰੋਵਿੰਸ ਦੇ ਵਿੱਚ ਜਾਣ ਜਿੱਥੇ ਉਹਨਾਂ ਦਾ ਫਿਊਚਰ ਹੈ, ਵੀਜ਼ੇ ਵੀ ਜ਼ਿਆਦਾ ਮਿਲਣਗੇ? ਇਹ ਤਾਂ ਗੱਲ ਸਾਫ਼ ਕਰਤੀ ਜਸਮੀਤ ਜੀ ਨੇ ਕਿ ਡਿਪਲੋਮਿਆਂ 'ਚ ਅਪਲਾਈ ਕਰੋ, ਡਿਪਲੋਮਿਆਂ 'ਚ ਵੀ ਵੀਜ਼ੇ ਮਿਲਣਗੇ। ਹੁਣ ਪ੍ਰੋਵਿੰਸ ਦੀ ਗੱਲ ਆ ਗਈ। ਜਸਮੀਤ ਜੀ, ਇਹ ਜ਼ਰੂਰ ਦੱਸੋ ਵੀ ਪ੍ਰੋਵਿੰਸ ਦੀ ਅਹਿਮੀਅਤ ਕੀ ਬਣ ਗਈ ਤੇ ਵਿਦਿਆਰਥੀ ਕਿਵੇਂ ਤੈਅ ਕਰੇ ਕਿ ਮੈਂ ਕਿਹੜੇ ਪ੍ਰੋਵਿੰਸ 'ਚ ਜਾਣਾ ਹੈ?
ਸੀ ਦੇਖੋ, ਅੱਜ ਦੀ ਡੇਟ 'ਚ ਪਤਾ ਕੀ ਹੈ ਕਿ ਹੁਣ ਸਟੂਡੈਂਟਸ ਜਿਹੜੇ ਬਹੁਤ ਹੀ ਪੈਕੂਲੀਅਰ ਹੈਗੇ ਆ ਕਿ ਮੈਨੂੰ PR ਲੈਣੀ ਹੈ ਔਰ ਮੈਨੂੰ PR ਜਲਦੀ ਚਾਹੀਦੀ ਹੈ, ਸੋ ਮੈਂ ਉਹਨਾਂ ਨੂੰ ਕਹਾਂਗਾ ਕਿ ਅਟਲਾਂਟਿਕ ਪ੍ਰੋਵਿੰਸ, ਸਸਕੈਚਵਨ, ਠੀਕ ਹੈ, ਮੈਨੀਟੋਬਾ 3, then Alberta. ਜੇ ਅਸੀਂ ਅੱਜ ਰੈਂਕਿੰਗ ਦੀ ਗੱਲ ਕਰੀਏ, ਇਹ ਰੈਂਕਿੰਗ ਬਣਦੀ ਹੈ ਇਹਨਾਂ ਪ੍ਰੋਵਿੰਸਿਸ 'ਚ ਆਪਾਂ ਨੂੰ ਜਾਣ ਦੀ। ਸਸਕੈਚਵਨ, ਜਿਵੇਂ ਕਿ ਸਸਕੈਚਵਨ ਪੋਲੀਟੈਕਨਿਕ, ਯੂਨੀਵਰਸਿਟੀ ਆਫ ਰਜਾਈਨਾ। ਅੱਜ ਦੀ ਡੇਟ 'ਚ ਯੂਨੀਵਰਸਿਟੀ ਆਫ ਰਜਾਈਨਾ ਵੀ 3 ਸਾਲ ਦੀ ਬੈਚਲਰ ਡਿਗਰੀ ਸਟੂਡੈਂਟਸ ਨੂੰ ਦੇ ਰਿਹਾ, ਕਾਫੀ ਅਟਰੈਕਟਿਵ ਹੈ, ਐਪਲੀਕੇਸ਼ਨ ਫੀ ਵੇਵਰ ਵੀ ਦੇ ਰਿਹਾ, ਸਕਾਲਰਸ਼ਿਪ ਵੀ ਦੇ ਰਿਹਾ। ਸਸਕੈਚਵਨ ਪੋਲੀਟੈਕਨਿਕ ਨੇ ਵੀ ਅਨਾਉਂਸ ਕੀਤਾ ਕਿ 30 ਅਪ੍ਰੈਲ ਤੱਕ ਵੇਵਰ, ਠੀਕ ਹੈ, application fee waiver and on the spot application offer letter. ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਨਿਊ ਬਰੂਨਜ਼ਵਿਕ ਕਮਿਊਨਿਟੀ ਕਾਲਜ, ਜਿਹੜਾ ਕਿ ਅਟਲਾਂਟਿਕ ਚ ਹੈਗਾ। ਉਹਦੀ ਤਾਂ ਫੀਸ ਹੀ ਬਹੁਤ ਘੱਟ ਹੈ। ਨਿਊ ਬਰੂਨਜ਼ਵਿਕ ਕਮਿਊਨਿਟੀ ਕਾਲਜ ਦੀ ਜਿਹੜੀ ਫੀਸ ਹੈ, ਉਹ ਸਿਰਫ $10,500 ਹੈ, ਯਾਨੀ ਕਿ 6.5 ਲੱਖ ਤੋਂ ਥੱਲੇ ਥੱਲੇ ਫੀਸ ਹੈ। ਸੋ ਅੱਜ ਦੀ ਡੇਟ 'ਚ ਉਹਦੀ ਆਫਰ ਲੈਟਰ ਵੀ ਈਜ਼ੀਲੀ ਮਿਲ ਰਹੀ ਹੈ। ਸੋ ਨਿਊ ਬਰੂਨਜ਼ਵਿਕ ਕਮਿਊਨਿਟੀ ਕਾਲਜ 'ਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। Landmark immigration ਡਾਇਰੈਕਟ ਡੀਲ ਕਰਦਾ ਹੈ, ਜਿਹੜੇ ਵੀ ਕਾਲਜਸ ਦਾ ਮੈਂ ਨਾਮ ਲਵਾਂਗਾ, ਉਹਨਾਂ ਸਾਰਿਆਂ ਕਾਲਜਸ 'ਚ ਡਾਇਰੈਕਟ ਡੀਲ ਕਰਦਾ ਹੈ ਔਰ ਜਲਦ ਤੋਂ ਜਲਦ ਆਫਰ ਲੈਟਰ ਤੁਹਾਨੂੰ ਮਿਲ ਸਕਦੀ ਹੈ। ਫਿਰ ਅਸੀਂ ਗੱਲ ਕਰ ਲੈਂਦੇ ਹਾਂ ਮੈਨੀਟੋਬਾ ਦੀ, Manitoba Institutes of Trade and Technology. Manitoba 'ਚ ਇੱਕ ਇੰਟਰਨੈਸ਼ਨਲ ਸਟੂਡੈਂਟ ਲਈ PR ਸਟਰੀਮ ਹੈਗੀ ਹੈ, ਤਾਂ ਹੀ ਕਰਕੇ ਬੱਚੇ ਮੈਨੀਟੋਬਾ ਜਾਣਾ ਪਸੰਦ ਕਰਦੇ ਆ। ਸੋ MITT top college ਹੈਗਾ, ਟੌਪ ਕਾਲਜ, ਜਿਹਦੇ ਨਾਲ landmark immigration ਡਾਇਰੈਕਟਲੀ ਡੀਲ ਕਰਦਾ ਹੈ। ਤੁਸੀਂ MITT 'ਚ ਵੀ ਅਪਲਾਈ ਕਰ ਸਕਦੇ ਹੋ, ਕਿਉਂਕਿ ਜਿਹੜੇ ਸਸਕੈਚਵਨ ਹੈ, ਅਟਲਾਂਟਿਕ ਹੈ ਐਂਡ ਕੀ ਕਹਿੰਦੇ ਆ ਮੈਨੀਟੋਬਾ ਐਂਡ ਅਲਬਰਟਾ, ਮੈਂ ਚਾਰੇ ਪ੍ਰੋਵਿੰਸ ਕਹਾਂਗਾ, ਇਹਨਾਂ 'ਚ ਕਾਲਜਸ 'ਚ ਜਿਹੜੀਆਂ ਸੀਟਸ ਹੈਗੀਆਂ ਨਾ, ਉਹ ਬਹੁਤ ਹੀ ਲਿਮਟਿਡ ਹੈਗੀਆਂ। ਸੋ ਜਦੋਂ ਓਨਟਾਰੀਓ ਦੇ ਕਾਲਜਸ ਹਜ਼ਾਰਾਂ ਵਿੱਚ ਗੱਲ ਕਰ ਰਹੇ ਸੀ ਬੱਚਿਆਂ ਦੇ, ਇਹਨਾਂ ਕਾਲਜਸ ਨੇ ਆਪਣੀਆਂ ਸੀਟ 100 'ਚ ਹੀ ਰੱਖੀਆਂ। ਸੋ ਇਹਨਾਂ ਕਾਲਜਸ 'ਚ ਹੱਲੇ ਵੀ 200, 300, 400 ਵਿੱਚ ਹੀ ਬੱਚੇ ਜਾ ਰਹੇ ਸੀ। ਸੋ ਸਟੂਡੈਂਟਸ, ਅਲਬਰਟਾ 'ਚ ਵੀ ਹੁਣ ਅੱਜ ਬਾਓ ਵੈਲੀ ਕਾਲਜ ਹੋ ਗਿਆ, ਨਾਰਥ ਵੈਸਟ ਕਾਲਜ ਹੋ ਗਿਆ, ਮੈਡੀਸਨ ਹੈਟ ਕਾਲਜ ਹੋ ਗਿਆ, ਕਿਆਨੋ ਕਾਲਜ ਹੋ ਗਿਆ। ਸੋ ਜਿੰਨੇ ਵੀ ਅਲਬਰਟਾ ਦੇ ਕਾਲਜਸ ਹੈਗੇ, ਤੁਸੀਂ ਉਹਨਾਂ 'ਚ ਵੀ ਸਾਡੇ ਥਰੂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਐਂਡ ਇਹ ਜਿੰਨੇ ਕਾਲਜ ਹੋ ਗਏ, ਇਹਨਾਂ ਸਾਰੇ ਕਾਲਜਸ 'ਚ ਜੇ ਅਸੀਂ ਗੱਲ ਕਰੀਏ ਤਾਂ ਸੀਟਸ ਲਿਮਟਿਡ ਹੈ ਔਰ ਜਦੋਂ ਲਿਮਟਿਡ ਸੀਟਸ ਹੁੰਦੀਆਂ ਤਾਂ ਜਦੋਂ ਅਸੀਂ ਜਲਦੀ, ਬਹੁਤ ਜਲਦੀ ਭਰਦੀਆਂ। ਔਰ ਫਿਰ ਹੋ ਜਾਂਦਾ ਕਿ ਟ੍ਰੇਡਸ ਐਂਡ ਟੈਕਨੋਲੋਜੀ ਦੇ ਕੋਰਸਿਸ, ਜਿਹੜੇ ਟ੍ਰੇਡਸ ਐਂਡ ਟੈਕਨੋਲੋਜੀ ਦੇ ਕੋਰਸਿਸ ਹੈ, ਉਹਦੇ ਵਿੱਚ 30 ਸੀਟਾਂ ਹੁੰਦੀਆਂ। ਮੈਂ 10 ਕਾਲਜ ਦੇ ਨਾਮ ਗਿਣਾਏ, 300 ਸੀਟਾਂ ਹੋਈਆਂ। 300 ਸੀਟਾਂ ਵਰਸਸ ਜਿੰਨੇ ਅਪਲਾਈ ਕਰਨ ਵਾਲੇ ਹੁੰਦੇ, ਜ਼ਿਆਦਾ ਹੋ ਜਾਂਦੇ ਆ। ਸੋ ਕਈ ਵਾਰੀ ਇਹ ਚਾਰੋਂ ਪੰਜਾਂ ਪ੍ਰੋਵਿੰਸ ਚ ਆਪਾਂ ਨੂੰ ਸੀਟ ਨਹੀਂ ਮਿਲਦੀ। ਫਿਰ ਓਨਟਾਰੀਓ ਆਉਂਦਾ, ਜਿੱਥੇ 26 ਪੋਲੀਟੈਕਨਿਕਸ ਹੈ ਔਰ ਉੱਥੇ ਸਭ ਤੋਂ ਜ਼ਿਆਦਾ ਕਾਲਜਸ, ਸਭ ਤੋਂ ਜ਼ਿਆਦਾ ਸੀਟਸ ਅਵੇਲੇਬਲ ਹੈਗੀਆਂ। ਸੋ ਹੁਣ ਕਹਾਣੀ ਇਹ ਵੈਸੇ ਇਹ ਨਹੀਂ ਹੈਗੀ ਕਿ ਆਪਾਂ ਵੈਸੇ ਜੇ ਸਾਨੂੰ ਸਸਕੈਚਵਨ, ਅਟਲਾਂਟਿਕ, ਮੈਨੀਟੋਬਾ, ਅਲਬਰਟਾ, ਇਹਨਾਂ 'ਚ ਸੀਟ ਮਿਲ ਰਹੀ ਹੈ, ਪਹਿਲੀ grab it, don't leave it. ਉਸੇ ਟਾਈਮ ਆਪਣੀ ਸੀਟ ਲਓ ਔਰ ਆਪਣੀ ਫੀਸ ਭਰੋ। ਬਟ ਜੇ ਸਾਨੂੰ ਮਨਪਸੰਦ ਕੋਰਸ ਓਨਟਾਰੀਓ 'ਚ ਮਿਲਦਾ, ਕਿਉਂਕਿ ਓਨਟਾਰੀਓ ਹੈਜ਼ ਵਾਸਟ ਆਪਸ਼ਨਸ, ਮਤਲਬ ਕਹਾਂਗਾ ਕਿ 10,000 ਤੋਂ ਵੀ ਵੱਧ ਕੋਰਸਸ ਜਿਹੜੇ ਓਨਟਾਰੀਓ ਦੇ ਕਾਲਜਸ ਆਫਰ ਕਰਦੇ ਆ ਔਰ ਓਨਟਾਰੀਓ ਦੇ ਜਿਹੜੇ ਕਾਲਜਸ ਹੈ, they are also very big. So ਫਿਰ ਆ ਜਾਂਦਾ Ontario and then BC, because BC ਵੀ ਬਾਅਦ ਚ ਕਹਾਂਗਾ, BC ਵਿੱਚ ਵੀ ਟੈਕਨੀਕਲ ਕੋਰਸਿਸ ਜੇ ਤੁਸੀਂ ਮੈਨੂੰ ਕਹੋਗੇ ਤਾਂ ਬਹੁਤ ਰੇਅਰਲੀ ਮਿਲਦੇ ਆ। ਸੋ ਸਟੂਡੈਂਟਸ, ਅੱਜ ਦੀ ਡੇਟ 'ਚ ਜੇ ਤੁਹਾਨੂੰ ਇੱਕ ਚੰਗੇ ਪ੍ਰੋਵਿੰਸ 'ਚ ਸੀਟ ਮਿਲ ਰਹੀ ਹੈ, grab it, pay your tuition fees. ਮੈਂ ਤੁਹਾਨੂੰ ਕਹਾਂਗਾ ਕਿ ਨਿਊ ਬਰੂਨਜ਼ਵਿਕ ਕਮਿਊਨਿਟੀ ਕਾਲਜ, ਜਿਹਦੀ ਫੀਸ ਸਿਰਫ 6.5 ਲੱਖ ਹੈ, ਜਲਦ ਤੋਂ ਜਲਦ ਆਫਰ ਲੈਟਰ ਦੇ ਰਿਹਾ ਹੈ, ਜਲਦ ਤੋਂ ਜਲਦ ਅਪਲਾਈ ਕਰੋ। Landmark immigration ਡਾਇਰੈਕਟਲੀ ਡੀਲ ਕਰਦਾ ਔਰ ਅਟਲਾਂਟਿਕ ਵਿੱਚ ਇੱਕੋ ਹੀ ਕਾਲਜ ਹੈ, ਬਾਕੀ ਸਾਰੀਆਂ ਯੂਨੀਵਰਸਿਟੀ ਹੈਗੀਆਂ, Saint Francis Xavier university, Mount Saint Vincent university, Saint Thomas university, university of new Brunswick. ਸੋ ਸਾਰੀਆਂ ਯੂਨੀਵਰਸਿਟੀਆਂ ਅਟਲਾਂਟਿਕ ਪ੍ਰੋਵਿੰਸਿਸ 'ਚ ਔਰ ਇੱਕੋ ਹੀ ਕਾਲਜ ਹੈ NBCC। ਸੋ ਡਾਇਰੈਕਟ ਰਿਪਰੈਜ਼ੈਂਟ ਕਰਦੇ ਆ, ਤੁਸੀਂ ਉੱਥੇ ਆਪਣੀ ਆਫਰ ਲੈਟਰ ਅਪਲਾਈ ਕਰ ਸਕਦੇ ਹੋ ਔਰ ਜਲਦ ਤੋਂ ਜਲਦ ਆਫਰ ਲੈਟਰ ਲੈ ਸਕਦੇ ਹੋ, ਜਿਹਦੀ ਫੀਸ 6.5 ਲੱਖ ਹੈ। Saskatchewan polytechnic, university of Regina, Manitoba institute of trades and technology, Bow Valley college, NorQuest college, medicine hat college, Keyano college, ਇਹ ਸਾਰੇ ਕਾਲਜਸ 'ਚ ਵੀ ਅਸੀਂ ਡਾਇਰੈਕਟਲੀ ਡੀਲ ਕਰਦੇ ਹਾਂ। ਤੁਸੀਂ ਇਹ ਸਾਡੇ ਥਰੂ ਅਲਬਰਟਾ ਕਿਸੇ ਵੀ ਪ੍ਰੋਵਿੰਸ 'ਚ ਅਪਲਾਈ ਕਰਨਾ ਚਾਹੁੰਦੇ ਹੋ, ਓਨਟਾਰੀਓ ਵੀ ਡੈਫੀਨੇਟਲੀ ਸਾਰੇ ਹੀ ਕਾਲਜਸ ਡਾਇਰੈਕਟ ਹੈ, ਤੁਸੀਂ ਸਾਡੇ ਥਰੂ ਅਪਲਾਈ ਕਰ ਸਕਦੇ ਹੋ।
ਜੀ, ਚਲੋ, thank you so much. ਸੋ ਇਹਨਾਂ ਸਾਰੇ ਪ੍ਰੋਵਿੰਸ ਦੇ ਵਿੱਚ ਸੈਪਟੈਂਬਰ ਇਨਟੇਕ ਦੀਆਂ ਸੀਟਸ ਅਵੇਲੇਬਲ ਨੇ। ਸੋ ਤੁਸੀਂ ਜਲਦੀ ਤੋਂ ਜਲਦੀ ਸੈਪਟੈਂਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ। 90413 90412, ਤੁਰੰਤ ਇਸ ਨੰਬਰ ਤੇ ਸੰਪਰਕ ਕਰੋ ਔਰ ਜਸਮੀਤ ਜੀ ਦੇ ਨਾਲ ਰਾਬਤਾ ਬਣਾਓ। Thank you so much.
Thank you so much.